ਦੇਖ, ਮੈਂ ਤੇਰੇ ਕਰਕੇ ਆਪਣੀ ਬੁੱਕ ਪੜ੍ਹਨੀ ਪੈਂਦੀ ਹੈ।
ਪੜ੍ਹਦੀ ਤਾਂ ਵੈਸੇ ਵੀ ਨਹੀਂ, ਮੈਨੂੰ ਪਤਾ ਤੂੰ। ਲੈ ਲੈ ਖਾਣਾ ਚਿਕਨ। ਭਾਈ, ਬਾਹਰ ਚੈੱਕ ਕਰੋ ਕਿੰਨੀ ਜ਼ਿਆਦਾ ਓਏ। ਉਹ ਠੀਕ ਹੈ ਤੁਸੀਂ ਬਾਏ। ਸੋ ਇਹ ਦੇਖ ਸਕਦੇ ਆਪਾਂ ਕੋਠੇ ਸਾਫ਼ ਕਰਨ ਵਾਲੇ, ਫੋਨ 'ਚ ਥੋੜਾ ਸਾਫ਼ ਲੱਗ ਰਿਹਾ ਪਰ ਅਸਲ 'ਚ ਨਹੀਂ ਹੈਗਾ ਇਹ। ਸੋ ਸਾਰਾ ਸਾਫ਼ ਕਰਨਾ ਆਪਾਂ, ਇੱਟਾਂ ਦਾ ਪੋਦਨ ਕਰਤੀਆਂ ਸੀ ਥੋੜ੍ਹੀਆਂ ਜਿਹੀਆਂ। ਸੋ ਬਾਈ ਸੋ ਮੇਰੇ ਕੋਲ ਐਂਪ ਲੈਣਾ ਸੀ, ਮੈਂ ਦੇਤਾ ਐਂਪ, ਜ਼ਿਆਦਾ ਮਹਿੰਗਾ ਦਿੱਤਾ, ਫ੍ਰੀ 'ਚ ਦਿੱਤਾ, ਚਲੋ ਕੋਈ ਨਹੀਂ। ਸੋ ਹਾਂਜੀ ਗਾਇਸ, ਕਿਵੇਂ ਹੋ? ਸਤਿ ਸ੍ਰੀ ਅਕਾਲ। ਸੋ ਹਾਂਜੀ ਗਾਇਸ, ਕਿਵੇਂ ਹੋ? ਸਤਿ ਸ੍ਰੀ ਅਕਾਲ। ਸੋ ਆਪਣਾ ਅੱਜ ਦਾ ਨਵਾਂ ਵਲੋਗ ਤੁਹਾਡੀ ਲੈ ਕੇ ਆਏ ਆ। ਸੋ ਅੱਜ ਤਰੀਕ ਹੈਗੀ ਆ 20 ਤੇ basant ਨੂੰ ਸਿਰਫ 2 ਦਿਨ ਰਹਿ ਗਏ, ਸਿਰਫ 2 ਡੇਜ਼। ਤੇ ਆਪਾਂ ਹੁਣ ਚੱਲੇ ਆ ਅੰਮ੍ਰਿਤ ਨਾਲ ਚਾਹ, ਪਹਿਲਾਂ ਚਾਹ ਪੀ ਲਈ, ਫਿਰ ਜਾਵਾਂਗੇ। ਤੇ ਆਪਾਂ ਹੁਣ ਚੱਲੇ ਆ ਉਹ ਬੋਰਡ ਲੈਣ, ਉਹ ਜਿਹਦੇ ਪਲੱਗ ਪਲੱਗ ਲੱਗਦੇ ਆ, ਐਕਸਟੈਂਸ਼ਨ ਬੋਰਡ। ਸੋ ਚੱਲਦੇ ਆ, ਤੁਹਾਨੂੰ ਵੀ ਲੈ ਕੇ ਚੱਲੀਏ ਨਾਲ। ਨਾਲੇ ਆਪਾਂ ਅੱਜ ਪਤੰਗ ਲੈ ਜਾਣਾ, ਤੁਹਾਨੂੰ ਉਹ ਵੀ ਦਿਖਾਵਾਂਗੇ ਅੱਜ। ਪਹਿਲਾਂ ਆਪਾਂ ਚਾਹ ਪੀ ਕੇ ਸਿੱਧਾ ਤੁਹਾਨੂੰ ਮਿਲਦੇ ਆ ਅੰਮ੍ਰਿਤ ਨੂੰ। ਅੰਮ੍ਰਿਤ ਘਰੇ ਆ ਰਿਹਾ। ਸੋ ਇਹ ਦੇਖ ਸਕਦੇ ਹਾਂ ਆਪਾਂ ਕੋਠੇ ਸਾਫ਼ ਕਰਨ ਵਾਲੇ, ਫੋਨ 'ਚ ਥੋੜ੍ਹਾ ਸਾਫ਼ ਲੱਗ ਰਿਹਾ ਪਰ ਅਸਲ 'ਚ ਨਹੀਂ ਹੈਗਾ ਇਹ। ਸੋ ਸਾਰਾ ਸਾਫ਼ ਕਰਨਾ ਆਪਾਂ, ਇੱਟਾਂ ਦਾ ਪੋਦਣ ਕਰਤੀਆਂ ਸੀ ਥੋੜ੍ਹੀਆਂ ਜਿਹੀਆਂ, ਐਂ ਰੱਖਣੀਆਂ ਨੇ, ਇੱਕ ਲਾਈਨ ਉੱਪਰ ਆਈ, ਉਹ ਬਾਅਦ 'ਚੋਂ ਦੇਖ ਲਾਂਗੇ। ਸੋ ਆਪਾਂ ਸਾਰਾ ਸਾਫ਼ ਕਰ ਜਾਣਾ। ਵੈਸੇ ਤਾਂ ਆਪਾਂ basant ਵਾਲੇ ਦਿਨ ਉੱਪਰ ਹੁੰਦੇ ਆ ਕੋਠੇ 'ਤੇ, ਤਾਏ ਵਾਲੇ ਕੋਠੇ 'ਤੇ। ਸੋ ਕੋਈ ਨਹੀਂ, ਸੋ ਆਪਾਂ ਨੂੰ ਸਾਫ਼ ਕਰਾਂਗੇ ਕੱਲ੍ਹ ਨੂੰ 1 ਤਰੀਕ ਨੂੰ। ਤੇ ਆਪਾਂ ਹੁਣ ਚਾਹ ਪੀ ਕੇ ਚੱਲਦੇ ਹਾਂ ਬੋਰਡ ਲੈਣ, ਤੇ ਇੱਕ ਅੱਧਾ ਕੰਮ ਹੋਰ ਆ, ਚਲੋ ਚੱਲੀਏ। ਸੋ ਹਾਂਜੀ ਗਾਇਸ, ਆਪਣਾ ਗੱਟੂ ਚੈੱਕ ਕਰੋ, ਕੱਲ੍ਹ ਜਿਹੜਾ ਲਿਆਂਦਾ ਸੀ ਆਪਾਂ, ਇਹ ਆਪਾਂ ਨੂੰ ਪਿਆ 450 ਦਾ। ਮੈਨੂੰ ਪਤਾ ਵੈਸੇ ਮਹਿੰਗਾ ਪੈ ਗਿਆ, 250 200 ਦੇ ਮਿਲਦੇ ਪਏ ਨੇ ਗੱਟੂ। ਤੇ ਕੋਈ ਨਹੀਂ। ਤੇ ਸਪੀਕਰ ਚੈੱਕ ਕਰੋ, ਬਣਾਉਣ ਨੂੰ ਆਇਆ ਮੁੰਡੇ ਦਾ, ਤੇ ਪੁਰਾਣਾ ਗੱਟੂ ਉੱਪਰ ਆਪਣਾ। ਚਲੋ ਚਾਹ ਪੀ ਕੇ ਚੱਲਦੇ ਹਾਂ। ਸੋ ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਸਾਹਿਬ ਆਪਾਂ ਚਾਹ ਚੂਹ ਪੀ ਕੇ ਆਪਾਂ ਚੱਲੇ ਹਾਂ ਹੁਣ ਬੋਰਡ ਲੈਣ ਚੱਲੇ, ਸੈਕਸ਼ਨ ਬੋਰਡ। ਤੇ ਚੱਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਤੇ ਇੱਥੋਂ ਪਤੰਗ ਆਪਾਂ ਸ਼ਾਮ ਲੈ ਕੇ ਆਉਂਦੇ ਹਾਂ। ਚਲੋ ਸਿੱਧਾ ਤੁਹਾਨੂੰ ਸਿੱਧਾ ਸਿੱਧਾ ਦੁਕਾਨ ਤੇ ਜਾ ਕੇ ਮਿਲਦੇ ਹਾਂ। ਚਲੋ ਚੱਲੀਏ, ਭੀੜ ਬਹੁਤ ਆ, ਚਲੋ ਚੱਲੀਏ ਫਿਰ ਮੰਡੀ 'ਚ ਫਿਰਦੇ ਆਪਾਂ। ਸੋ ਆਪਾਂ ਇੱਥੋਂ ਪਤੰਗ ਲੈਣੇ, ਤੁਸੀਂ ਵੀ ਆ ਜਾਓ, ਠੀਕ ਹੈ। ਤੇ ਸਚਿਨ ਹੈਗਾ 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 ਹੈਗਾ।
ਯਾਰ ਫੋਨ ਕਰੀ ਜਾਂਦਾ।
ਹਾਂ, ਕੌਣ ਕੀ ਕਹਿੰਦਾ?
ਕਹਿੰਦਾ।
ਸੋ ਹਾਂਜੀ ਬਾਈ, ਸਤਿ ਸ੍ਰੀ ਅਕਾਲ। ਸੋ ਆਪਾਂ ਨੂੰ ਬੋਰਡ ਮਿਲਿਆ ਨਹੀਂ, ਐਕਸਟੈਂਸ਼ਨ ਬੋਰਡ, ਤੇ ਕੋਈ ਨਹੀਂ, ਦੇਖਦੇ ਹਾਂ ਆਪਾਂ ਕਿਤੇ ਹੋਰ ਜਾਂਦੇ ਹਾਂ। ਫਿਰ ਆਪਾਂ ਪਤੰਗ ਲੈਣੇ ਵੀ ਜਾਣਾ, ਸੋ ਚੱਲਾਂਗੇ ਕੋਈ ਨਹੀਂ। ਤੇ ਆਪਾਂ ਹੁਣ ਤੁਹਾਨੂੰ ਦੁਕਾਨ ਲੱਭ ਲਈ, ਫਿਰ ਮਿਲਦੇ ਹਾਂ ਵਲੌਗ ਵਿੱਚ, ਬਣੇ ਰਹੋ। ਚਲੋ ਚੱਲੀਏ ਸਿੱਧਾ ਦੁਕਾਨ ਤੇ। ਸੋ ਹਾਂਜੀ ਬਾਈ, ਆਪਾਂ ਦੁਕਾਨ ਲੱਭਦੇ ਲੱਭਦੇ ਆਪਾਂ ਆ ਗਏ ਮਲੇਰਕੋਟਲਾ ਰੋਡ, ਪੀਰਖਾਨਾ ਰੋਡ। ਸੋ ਦੇਖਦੇ ਹਾਂ ਇੱਥੇ ਦੁਕਾਨ ਲੱਭਦੇ, ਫਿਰ ਤੁਹਾਨੂੰ ਬੋਰਡ ਲੈ ਲਈਏ, ਫਿਰ ਮਿਲਦੇ ਹਾਂ। ਵਲੌਗ ਵਿੱਚ ਬਣੇ ਰਹੋ। ਤੇ basant ਨੂੰ ਸਿਰਫ 2 ਦਿਨ ਰਹਿ ਗਏ, ਮੀਂਹ ਲਿਖਿਆ ਹੋਇਆ 23 ਤਰੀਕ ਦਾ। ਸੋ ਤੁਹਾਨੂੰ ਮਿਲਦੇ ਸਿੱਧਾ ਦੁਕਾਨ ਤੇ ਜਾ ਕੇ। ਕੀ ਹੋਇਆ? ਕੁਛ ਨਹੀਂ ਹੋਇਆ। ਸੋ ਬਾਈ ਸੁਣੋ ਵੀ, ਮੇਰੇ ਕੋਲ ਐਂਪ ਲੈਣ ਆਇਆ ਸੀ, ਮੈਂ ਉਹਨੂੰ ਦੇਤਾ ਐਂਪ, ਜ਼ਿਆਦਾ ਮਹਿੰਗਾ ਦਿੱਤਾ, ਫ੍ਰੀ 'ਚ ਦੇਤਾ, ਚਲੋ ਕੋਈ ਨਹੀਂ। ਤੇ ਆਪਾਂ ਨੂੰ ਐਕਸਟੈਂਸ਼ਨ ਬੋਰਡ ਮਿਲਿਆ ਨਹੀਂ, ਸੋ ਕੋਈ ਨਹੀਂ, ਆਪਾਂ ਪਤੰਗ ਵੀ ਲੈ ਕੇ ਆਉਣਾ, ਦੇਖਦੇ ਹਾਂ ਕਦੋਂ ਜਾਈਏ, ਕੱਲ੍ਹ ਆ ਅੱਜ ਸ਼ਾਮ ਨੂੰ, ਸੋ ਦੇਖਦੇ ਹਾਂ। ਤੇ ਉਸ ਤੋਂ ਬਾਅਦ ਸੁਣੋ ਵੀ ਕੀ ਕਹਿਣਾ ਚਾਹੁੰਦੇ ਤੁਸੀਂ basant ਦੇ, ਕੀ ਮੀਂਹ ਲਿਖਿਆ ਹੋਇਆ? ਸੋ ਇਹ ਆਪਾਂ ਆਏ ਸੀ ਕੋਠੇ 'ਤੇ ਸਪੀਕਰ ਚੈੱਕ ਕਰਨੇ ਸੀ, ਆਪਾਂ ਨੂੰ ਬੋਰਡ ਤਾਂ ਮਿਲਿਆ ਨਹੀਂ ਨਵਾਂ, ਆਪਾਂ ਕੱਲ੍ਹ ਜਾਵਾਂਗੇ। ਪਤੰਗ ਦੇਖਦੇ ਹਾਂ ਆਪਾਂ ਕਦੋਂ ਜਾਈਏ ਲੈਣ। ਸੋ ਮਾੜਾ ਦੇਖੀਏ ਕਿੰਨੀ ਕੁ ਆਵਾਜ਼ ਆ ਕੋਠੇ 'ਤੇ, ਇਹ ਮੈਨੂੰ ਆਵਾਜ਼ ਚੈੱਕ ਕਰਾਉਣੀ ਸੀ ਇਹਨੂੰ। ਲਾ ਦੂਜੀ ਤਾਰ। ਚਲੋ ਦੇਖੀਏ ਫੋਨ ਕਿੱਥੇ ਗਿਆ।
ਮੈਨੂੰ ਦੱਸ ਯਾਰ, ਮੈਂ ਲੈਣਾ ਵਾ।
ਔਨ ਤਾਂ ਕਰਾਓ ਥੱਲੇ ਮਾੜਾ ਜਿਹਾ, ਅੱਗ ਲੱਗੀ।
ਔਨ ਕਰਾਉਣਾ ਹਜੇ।
ਉਹਨੂੰ ਕਹੋ ਉਹਨੂੰ।
ਅਮਰਤ, ਅਮਰਤ ਪਲੱਗ।
ਭਾਈ ਬਾਹਰ ਚੈੱਕ ਕਰੋ ਕਿੰਨੀ ਜ਼ਿਆਦਾ ਓਏ। ਉਹ ਸਿੱਕਾ ਅਸੀਂ ਬਾਏ। ਇਹ ਆਪਾਂ ਨੂੰ ਪੇਪਰ ਨਹੀਂ ਮਿਲ ਰਿਹਾ। ਵਾਓ। ਸੋ ਬਾਈ ਜੇ ਤੁਸੀਂ ਕੇਕ ਕੱਟ ਕਰਨਾ ਤਾਂ ਪਤਾ ਕਿਵੇਂ ਕਰਨਾ ਇਹਦੇ ਨਾਲ ਕੇਕ ਕੱਟ ਕਰਨਾ ਚਾਹੀਦਾ ਤੁਸੀਂ।
ਤੇ ਮੈਨੂੰ ਇਹਨੇ ਪੇਪਰ ਲੱਭਣ ਲਾਇਆ ਹੋਇਆ ਹੈ।
ਤੇ ਮੈਂ ਬੱਚਿਆਂ ਨੂੰ ਪੇਪਰ ਲੱਭਣ ਲੱਗ ਪਿਆ, ਬਾਈਂਡ ਪੇਪਰ ਆ ਮਿਲ ਗਿਆ, ਮਿਲ ਗਿਆ। ਉਹਦੇ ਵੱਢਦੇ ਕੱਟਣੇ ਵੈਸੇ ਵੀ, ਵੱਢਦੇ ਵੱਢਦੇ।
ਦੇਖ, ਮੈਨੂੰ ਤੇਰੇ ਕਰਕੇ ਆਪਣੀ ਬੁੱਕ ਵੱਢਣੀ ਪੈਂਦੀ ਹੈ।
ਪੜ੍ਹਦੀ ਤਾਂ ਵੈਸੇ ਵੀ ਨਹੀਂ, ਮੈਨੂੰ ਪਤਾ ਤੂੰ। ਲੈ ਲੈ ਖਾਣਾ ਚਿਕਨ ਅੰਡੇ ਜੋ ਤਾਂ ਵੀ ਨਹੀਂ ਹੈਗਾ। ਚੱਲ ਮੈਂ ਮੂੰਹ ਨਹੀਂ ਦਿਖਾ ਸਕਦਾ ਇਹਦਾ, ਦੇਖ ਸਕਦਾ।
ਕੋਈ ਚੱਕਰ ਨਹੀਂ ਹੈ, ਆਂਦੇ।
ਸੋ ਇਹ ਪਤੰਗ ਦੀ ਸ਼ਾਪਿੰਗ ਤਾਂ ਚਲੋ ਹੋਈ ਨਹੀਂ, ਕੱਲ੍ਹ ਜਾਵਾਂਗੇ।
ਸਾਡਾ ਘਰ ਗੰਦਾ ਆ ਰਿਹਾ ਪਿੱਛੋਂ।
ਫਿਰ ਕੀ ਹੁੰਦਾ, ਘਰ ਤਾਂ ਘਰ ਹੀ ਆਣਾ ਵੀ ਗਾਇਸ, ਕਲੀ ਇਹੋ ਜਿਹੀ ਅਸੀਂ ਕਰ ਸਕਦੇ ਹਾਂ।
ਲਿਪ ਗਲੋਸ।
ਜਵਾਕ ਕਲੀ ਖਾਂਦੇ ਇਹਨਾਂ ਦੇ ਘਰ 'ਚ, ਕੀ ਕਰੀਏ।
क्या विचार है आपके? आपको पेपर मिल चुका है।
ਕਿਹੜਾ ਪੇਪਰ?
वो वाला पेपर है।
ਵਾਈਟ ਪੇਪਰ ਗਿਆ, ਵਾਈਟ ਪੇਪਰ ਹੁੰਦਾ ਇਹ ਨਾਲੇ।
हाँ, क्या विचार है आपके?
ਵਧੀਆ ਗੱਲ ਹੈ, thank you. ਪੈਸੇ ਦੱਸੋ ਕਿੰਨੇ ਲੈਣੇ ਆ? 400 500।
ਪੈਸੇ ਅਸੀਂ ਲਵਾਂਗੇ 1000 ਰੁਪਏ ਕਿਉਂਕਿ।
ਸੋ ਜੀ ਆਪਾਂ ਇਹ ਵਲੋਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਇੱਕ ਤਰ੍ਹਾਂ ਦਾ। ਆਪਾਂ ਤੁਹਾਨੂੰ ਸਿੱਧਾ ਕੱਲ੍ਹ ਨਵਾਂ ਵਲੋਗ ਬਣਾਵਾਂਗੇ, ਪਤੰਗ ਲੈਣ ਜਾਵਾਂਗੇ ਉਦੋਂ ਸਿੱਧਾ ਆਪਾਂ ਨਵਾਂ ਵਲੋਗ ਬਣਾਉਂਦੇ ਹਾਂ। ਸੋ ਵਲੋਗ ਵਿੱਚ ਬਣੇ ਰਹੋ, ਤੁਹਾਨੂੰ ਮਿਲਦੇ ਹਾਂ ਅਗਲੇ ਨੈਕਸਟ ਵਲੋਗ ਵਿੱਚ। Thank you watching this video.